ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਚਹਿਲ ਪਹੁੰਚ ਗਏ ਜੀ ਆਪਾਂ ਰੋੜੀ ਸਾਹਿਬ ਗੁਰਦੁਆਰਾ ਸਾਹਿਬ ਕੋਲ। ਟਰੈਕਟਰ ਲੈ ਕੇ ਚੱਲੇ ਆ, ਉੱਥੋਂ ਸਮਾਨ ਲਿਆਉਣਾ ਚੱਕ ਕੇ ਸਹੌਲੀ ਤੋਂ। ਹੁਣ 8-10 ਦਿਨ ਉੱਥੇ ਜਾਣਾ ਨਹੀਂ ਹੈਗਾ, ਕਿਉਂਕਿ ਆਪਾਂ ਨੇ ਪਾਣੀ ਸੁਕਾਉਣਾ ਝੋਨੇ ਦਾ। ਉਹਦੇ ਕਰਕੇ ਜਿੰਨਾ ਵੀ ਸਮਾਨ ਪਿਆ ਆਪਾਂ ਸਾਰਾ ਹੀ ਚੱਕ ਲਿਆਉਣਾ। ਨਾਲੇ ਥੋੜ੍ਹੀ ਜਿਹੀ ਖਾਦ ਪਈ ਆ ਉੱਥੇ, 15-18 ਥੈਲੇ ਯੂਰੀਏ ਦੇ ਵਾਧੇ ਨੇ, ਉਹ ਚੱਕ ਕੇ ਲਿਆਉਣੇ ਨੇ। 2600 ਟੂਬ ਤੇ ਟਰਾਲੀ ਪਾ ਕੇ ਚੱਲੇ ਆਂ ਆਪਾਂ, ਚਹਿਲ ਪਹੁੰਚ ਗਏ। ਓ ਜੀ ਮਿੱਤਰੋ, ਆਪਾਂ ਮੋਟਰ ਤੇ ਪਹੁੰਚ ਗਏ ਤੇ ਈਸ਼ਵਰ ਬਾਈ ਚੱਕੀ ਆਉਂਦਾ, ਪਹਿਲਾਂ ਹੀ ਸਟਾਰਟਰ ਖੋਲ੍ਹੀ ਲਈ ਆਉਂਦਾ ਪਰਲੀ ਮੋਟਰ ਦਾ, ਕਿਉਂਕਿ ਹੁਣ ਉਰੋਂ ਸਮਾਨ ਚੱਕ ਕੇ ਲੈ ਜਾਣਾ ਹਲੇ ਆਪਾਂ। 5-7 ਦਿਨ ਪਾਣੀ ਦੀ ਲੋੜ ਨਹੀਂ, ਕਿਉਂਕਿ ਸੁਕਾ ਰਹੇ ਹਾਂ। ਚੋਰੀ ਉਰੇ ਬਹੁਤ ਹੈ, ਉਹਦੇ ਕਰਕੇ ਸਟਾਰਟਰ ਖੋਲ੍ਹਣੇ ਪੈਣੇ ਨੇ ਸਾਰੇ। ਜੇ ਨਾ ਖੋਲ੍ਹੇ ਤਾਂ ਵਾਰਦਾਤ ਹੋ ਜਾਣੀ ਆ ਪੱਕੀ। ਉਹ ਜਿੰਦੇ ਸਾਰੇ ਖੁੱਲ੍ਹੇ ਛੱਡ ਕੇ ਜਾਵਾਂਗੇ। ਆ ਲਿਆ ਕੇ ਰੱਖ ਲਿਆਂਦਾ ਉਰੇ, ਖੋਲ੍ਹ ਲਿਆਂਦਾ। ਇਹ ਜਾਣਗੇ ਪਿੰਡ ਹੁਣ। ਇਹਨਾਂ ਕਰਕੇ ਹੀ ਆਪਾਂ ਲਿਆਂਦੀ ਆ ਟਰਾਲੀ ਤੇ ਟਰੈਕਟਰ, ਜਿਹੜਾ ਖਾਦ ਖੂਦ ਪਈ ਆ ਨਾਲੇ ਉਹ ਚੱਕ ਕੇ ਲੈ ਜਾਂਦੇ ਆ। ਬਹੁਤ ਜ਼ਿਆਦਾ ਨੁਕਸਾਨ ਹੈ, ਬਹੁਤ ਵਿਹਲੀ ਜਨਤਾ ਫਿਰਦੀ ਆ ਜਿਹੜੀ ਇਸੇ ਕੰਮਾਂ ਤੇ ਲੱਗੀ ਹੋਈ ਆ, ਬਸ ਚੋਰੀਆਂ ਤੇ ਹੀ, ਨਸ਼ੇ ਪੱਤੇ ਕਰਨੇ ਨੇ, ਸੁਆਹ ਸ਼ੱਕਰ ਸੇਵੀਆਂ। ਬਹੁਤ ਮਾੜੀ ਗੱਲ ਹੈ ਇਹਨਾਂ ਲਈ। ਤੇ ਉਹਦੇ ਨਾਲੋਂ ਤਾਂ ਚੰਗਾ ਕਿਤੇ ਨੌਕਰੀ ਲੱਗ ਜਾਓ, ਥੋੜ੍ਹਾ ਮੋਟਾ ਆਊਗਾ ਤੇ ਆਪਣੇ ਕਰੀ ਜਾਓ ਨਸ਼ੇ ਪੱਤੇ ਜਿਹੜੇ ਕਰਨੇ ਨੇ। ਜੇ ਨਹੀਂ ਸੁਧਰ ਸਕਦੇ, ਅੱਵਲ ਤਾਂ ਸੁਧਰਨਾ ਚਾਹੀਦਾ। ਜੇ ਕਿਤੇ ਬੰਦਾ ਫਸ ਜਾਂਦਾ, ਫਿਰ ਊਂ ਬੈਠਾ ਰਹਿੰਦਾ, ਫਿਰ ਊਂ ਪਛਤਾਈ ਜਾਂਦਾ। ਉਹਦੇ ਨਾਲੋਂ ਚੰਗਾ ਵੀ ਆਪਣੀ ਨੌਕਰੀ ਕਰਕੇ ਹੀ ਕਰ ਲਓ। ਜੇ ਖਾਣੇ ਹੀ ਨੇ, ਇੱਜ਼ਤ ਦਾ ਤਾਂ ਖਾਏਂਗੇ, ਉਹ ਨਸ਼ਾ ਜਿਹੜਾ ਖਾਏਂਗੇ ਉਹ ਵੀ ਐਂ ਤਾਂ ਨਹੀਂ ਹੈਗਾ ਵੀ ਚੋਰੀ ਕੀਤਾ ਹੋਇਆ ਟੌਰ ਨਾਲ। ਜਾ ਰਹੇ ਹਾਂ ਉਧਰਲੀ ਮੋਟਰ ਤੇ, ਤੇ ਹਲੇ 10 ਵਜੇ ਨੇ, ਬਹੁਤ ਜ਼ਿਆਦਾ ਗਰਮੀ ਆ। ਝੋਨਾ ਕਰੋ ਚੈੱਕ ਤੇ ਵੱਟਾਂ ਦੇ ਲਵੇ ਲਵੇ ਕਲੋਰੋ ਮਾਰੀ ਆ, ਬਹੁਤ ਜ਼ਿਆਦਾ ਕਲੋਰੋ ਦੀ ਵੀ ਮੁਸਕ ਆ, ਬਹੁਤ ਜ਼ਿਆਦਾ ਮੁਸਕ ਆ, ਪੜਦਾ ਹੈ ਜੀ। ਕਾਫੀ ਪਤਾ ਲੱਗਦਾ ਵੀ ਇੱਕ ਦਵਾਈ ਪਾਈ ਵੀ ਆ। ਸ਼ਾਮ ਨੂੰ ਚੱਲੇਂਗੇ ਫਿਰ? ਹੈਂ? ਸ਼ਾਮ ਨੂੰ ਕਿ ਹੁਣੇ?
ਕੱਲ੍ਹ ਨੂੰ ਲੈ ਆਵਾਂਗੇ, ਕੱਲ੍ਹ ਨੂੰ ਆ ਜਾਵਾਂਗੇ। ਮਿੱਤਰੋ, ਕਰੋ ਚੈੱਕ, ਆਪਾਂ ਹੈਗਾ 26 ਦਾ ਪਲਾਟ ਇੱਧਰਲਾ ਤੇ ਆਹ ਹੈਗਾ 1509 ਦਾ। ਦੇਖੋ ਤੁਹਾਡੇ ਸਾਹਮਣੇ ਆ, ਸਾਫ ਸੁਥਰਾ ਖੇਤ ਆ, ਕੋਈ ਬੂਝਾ ਨਹੀਂ ਉੱਤੇ ਵੱਡਾ ਛੋਟਾ, ਐਨ ਓਕੇ ਦੀ ਰਿਪੋਰਟ। ਪਹੁੰਚ ਕੇ ਮੋਟਰ ਤੇ, ਥੈਲੇ ਧੋਤੇ ਪਏ ਨੇ ਯੂਰੀਏ ਵਾਲੇ, ਜਿਹੜਾ ਪਾਇਆ ਯੂਰੀਆ ਇਹਨਾਂ ਨੇ ਜੀ। ਰੇਤੇ 'ਚ ਲਾਤੀਆਂ ਸ਼ਕਰਕੰਦੀਆਂ ਦੀਆਂ ਬੇਲਾਂ, ਚੱਲ ਪਈਆਂ ਦੇਖੋ, ਆਪੇ ਫੈਲ ਜਾਣਾ ਹੁਣ ਇਹਨਾਂ ਨੇ, ਬਹੁਤ ਹੋ ਜਾਣਾ ਇੰਨੇ ਕੁ ਡੱਕੇ ਲਾਏ ਵੀ। ਮਿੱਤਰੋ, ਸਮਾਨ ਖੋਲ੍ਹ ਲਿਆ ਤੇ ਟਾਕੀਆਂ ਖੁੱਲ੍ਹੀਆਂ ਐਦਾਂ ਹੀ ਆ। ਲਓ, ਹੁਣ ਆਪਾਂ ਨੇ ਇਹ ਲਾਉਣੇ ਨਹੀਂਗੇ, ਖੁੱਲ੍ਹੇ ਹੀ ਛੱਡਤੇ। ਆਹ ਲੈ ਗਿਆ ਚੱਕ ਕੇ ਈਸ਼ਵਰ। ਮਿੱਤਰੋ, ਆ ਵੀ ਖੋਲ੍ਹ ਲਿਆ ਆਪਾਂ ਨੇ, ਆਹ ਮੋਟਰ ਦਾ 1509 ਵਾਲੀ ਦਾ। ਨਹੀਂ, ਇਹ ਨਹੀਂ ਲੱਭਣੇ ਹੈਗੇ ਉਰੇ ਜੇ ਛੱਡ ਗਏ ਉਰੇ। ਹੁਣ ਜਿੰਦੇ ਜੁੰਦੇ ਆਪਾਂ ਖੋਲ੍ਹ ਕੇ ਹੀ ਛੱਡ ਜਾਣੇ ਨੇ। ਕੀ ਲੱਭਦਾ ਜੀ? ਇਹਦਾ ਵੀ ਲੱਗਿਆ ਖੋਲ੍ਹਣ ਹੁਣ ਇਨਵਰਟਰ ਵਾਲੀ ਦਾ, ਜਿੱਥੇ ਰਹਿੰਦੇ ਨੇ ਬੰਦੇ, ਵੀ ਖੋਲ੍ਹ ਕੇ ਲਾਉਣੇ ਆ ਟਿਕਾਣੇ। ਆਹ ਪਏ ਨੇ ਖੋਲ੍ਹੇ ਸਾਰੇ ਤਿੰਨ ਤੇ ਚੌਥਾ ਲੱਗਿਆ ਖੋਲ੍ਹਣ। ਇੱਕ ਪਹਿਲਾਂ ਹੀ ਖੁੱਲ੍ਹਿਆ ਹੋਇਆ ਤੇ ਦੋ ਦੇ ਵਿੱਚ ਆਪਣੀ ਸਾਂਝ ਹੈ, ਉਹ ਬੰਦੇ ਆਪੇ ਲੈ ਕੇ ਗਏ ਵੇ ਨੇ। ਬੈਠੇ ਆ ਸਹੌਲੀ ਵਾਲੀ ਮੋਟਰ ਤੇ, ਲੱਗਦੇ ਆ ਸਮਾਨ ਲੱਦਣ। ਲਓ ਜੀ, ਆਹ ਯੂਰੀਆ ਲੱਗ ਗਏ ਲੱਦਣ, ਕਰਦੇ ਆ ਇਹਨੂੰ ਕਮਰੇ ਨੂੰ ਵਿਹਲਾ। ਟਰਾਲੀ 'ਚ ਲੋਡ, ਜੋ ਦਵਾਈਆਂ ਦਵੂਈਆਂ ਪਈਆਂ ਨੇ ਸਭ ਕੁਝ ਚੱਕਦੇ ਆ ਉਰੋਂ। ਪੱਖਾ, ਸਿਲੰਡਰ, ਇਨਵਰਟਰ। ਆਹ ਖੋਲ੍ਹਣਾ ਹਲੇ। ਕਰ ਲਈ ਟਰਾਲੀ ਲੋਡ ਸਾਰੇ ਸਮਾਨ ਦੀ, ਖਿੱਚਤਾ ਕੰਮ। ਲਓ ਜੀ, ਲਾਸਟ ਥੈਲਾ ਰੇਹ ਦਾ ਤੇ ਸਹੌਲੀ ਦਾ ਰੇਹ ਵਾਲਾ ਕੰਮ ਜਮਾਂ ਖਤਮ ਆ। 7 ਵਿੱਘੇ ਰਹਿੰਦੀ ਤੀ ਸਿਰਫ, ਇਹਦੇ ਵਿੱਚ ਲੱਗੇ ਨੇ ਪਾਉਣਾ ਫੈਕਟਰੀ ਦੇ ਨਾਲ ਆ ਜਿਹੜੀ 7 ਵਿੱਘੇ ਜਗ੍ਹਾ, ਇਹਦਾ ਰਹਿੰਦਾ ਤੀ ਇੱਕ ਰੇਹ।
ਈਸ਼ਵਰ ਬਾਈ ਲੱਗਿਆ ਗੱਲਾ ਹੀ ਪਾਉਣ। ਦੋ ਝੋਲੀਆਂ ਕਰ ਓਏ। ਮੌਸਮ ਠੀਕ ਹੈ, ਹਵਾ ਵੀ ਚੱਲਦੀ ਹੈ ਤੇ ਧੁੱਪ ਵੀ ਹੈਗੀ ਆ। ਬਾਕੀ ਹੁਣ ਈਸ਼ਵਰ ਪਾ ਕੇ ਆ ਕੇ ਦੱਸੂਗਾ ਵੀ ਕਿੰਨੀ ਕੁ ਗਰਮੀ ਆ। ਜਦ ਜੀਰੀ ਦੇ ਵਿੱਚ ਗੇੜਾ ਲਾਊਗਾ। ਹੈਂ? ਬਹੁਤ ਹੈ। ਪਹਿਲਾਂ ਹੀ ਕਹਿਤਾ ਤੈਂ ਤਾਂ, ਹਾਲੇ ਤਾਂ ਝੋਲੀ ਚੱਕੀ ਆ ਤੈਂ। ਆ ਲੱਗ ਗਿਆ ਪਾਉਣ। ਆ ਪੂਰਾ ਖੁੱਲੇ ਦਿਲ ਨਾਲ ਰੇਹ ਦਾ ਛਿੱਟਾ ਮਾਰਦਾ, ਦੇਖੋ ਐਨ ਲੰਬੀ ਪਾਟ। ਬਸ ਹੋ ਗਈ। ਆ ਲੈ ਜਾ, ਜਿੰਨਾ ਕੁ ਚਾਹੀਦਾ ਓਨਾ ਕੁ, ਬਾਕੀ ਦਾ ਰੱਖ ਲੈ। ਹੌਲੀ ਮਾਰ ਲਵੇ। ਕਰਤਾ ਮੋਰਚਾ ਫਤਿਹ ਈਸ਼ਵਰ ਨੇ ਯੂਰੀਏ ਦਾ। ਕਿਵੇਂ ਆ? ਠੀਕ ਆ? ਪੂਰੀ ਗਰਮੀ?
ਗਰਮੀ ਬਹੁਤ ਹੈ।
ਆ ਚੱਲਦੀ ਆ। ਇਹ ਇਹਦੇ ਵਿੱਚ ਹਿੱਸਾ ਹੈ ਮੋਟਰ 'ਚ। ਇਹਦਾ ਸਟਾਰਟਰ ਖੋਲ੍ਹਣ ਦੀ ਵੀ ਲੋੜ ਨਹੀਂ, ਨਾਲ ਇਹ ਘਰ ਨੇ। ਇਹ ਇੱਥੇ ਬੰਦੇ ਵੀ ਰਹਿੰਦੇ ਨੇ ਆ ਮੋਟਰ ਤੇ, ਵੀਰ ਹੋਣੀ। ਸ਼ਾਮ ਸਵੇਰੇ। ਇਹ 7 ਵਿੱਘੇ ਜਗ੍ਹਾ ਹੀ ਆਪਣੀ ਆ ਫੈਕਟਰੀ ਦੇ ਮਗਰ। ਆਓ ਜੀ, ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੇ। ਤੇ ਆਪਣਾ ਸਾਰਿਆਂ ਨਾਲੋਂ ਸਿਰੇ ਵਾਲੀ ਮੰਜ਼ਿਲ ਦੀ ਪੈਂਦਾ ਅੱਜ ਲੈਂਟਰ। ਆ ਦੇਖੋ, ਨਾਲ ਇਹ ਫਿਟਿੰਗ ਚੱਲਦੀ ਹੈ ਬਿਜਲੀ ਵਾਲੇ ਪਾਈਪਾਂ ਦੀ। ਦੋ ਪਾਤੇ ਬੀਮ ਫੋਰਮੈਨ ਨੇ। ਸਾਰਿਆਂ ਨਾਲੋਂ ਬੜਾ ਉੱਪਰਲਾ ਉਹ ਹੈ ਨਾ ਇਹ। ਕਿੰਨੇ ਬਾਈ ਕਿੰਨੇ ਦਾ?
12 ਬਾਈ 10 ਜੀ।
12 ਬਾਈ 10 ਦਾ ਜੀ ਇਹ। ਸਿਰਫ ਟੈਂਕੀ ਖਾਤਰੇ ਬਣਾਇਆ। ਤੇ ਇੱਕ ਪੌੜੀ ਆਪਾਂ ਨੇ ਇਹਦੇ 'ਚ ਉਹ ਕਰੀ ਆ ਕਵਰ।
ਬੰਦਾ ਇੱਕ ਘੱਟ ਰੱਖਿਆ ਤਾ ਮਿਸਤਰੀ, ਦਿਹਾੜੀ ਬਚਾ ਗਿਆ ਤੂੰ, ਤੇਰੀ ਮਾੜੀ ਗੱਲ ਹੈ।
ਉਹ ਐਂ ਆ ਜੀ, ਅੱਜ
ਹਾਂ, ਤੈਨੂੰ ਮੈਂ ਦੱਸਤੀ ਗੱਲ, ਚਾਹੇ ਤੂੰ ਗੁੱਸਾ ਕਰੀਂ, ਚਾਹੇ ਕਰੀਂ ਗਿੱਲਾ।
ਹੈ ਨਹੀਂ ਸੀ ਜੀ, ਕੀ ਕਰੀਏ ਜੀ ਫਿਰ?
ਕਿਉਂਕਿ ਉਰੇ ਬੰਦਾ ਇੱਕ ਹੋਰ ਚਾਹੀਦਾ ਤੈਨੂੰ।
ਹੋਰ ਰੱਖ।
ਲਓ ਜੀ ਮਿੱਤਰੋ, ਬੋਰੀ ਕੁ ਦਾ ਮਾਲ ਘੱਟ ਆ, ਬਸ ਇੰਨਾ ਕੁ ਰਹਿ ਗਿਆ, ਨਿਬੜ ਗਿਆ ਕੰਮ। ਆਹ ਸਾਈਡ ਤੇ ਜਿਹੜਾ ਬਣਾਇਆ ਡਿਜ਼ਾਈਨ ਕੱਢਿਆ ਮੈਨੂੰ ਲੱਗਦਾ। ਹੋ ਗਿਆ ਕੰਪਲੀਟ ਤੇ ਮੌਸਮ ਵੀ ਵਿਗੜ ਗਿਆ, ਕਣੀਆਂ ਪੈਣ ਲੱਗ ਗਈਆਂ। ਮੌਸਮ ਮਿੰਟਾਂ 'ਚ ਪਤਾ ਨਹੀਂ ਕੀ ਬਣ ਜਾਂਦਾ। ਦੇਖੋ ਬੱਦਲਵਾਈ ਕਦੋਂ ਹੀ ਆ ਗਈ ਤੇ ਮੀਂਹ ਤਾਂ ਜੇ ਪੈਣਾ ਨਹੀਂ, ਮਾੜਾ ਮੋਟਾ ਜੇ ਪਈਆਂ ਤਾਂ ਕਣੀਆਂ ਪੈਣਗੀਆਂ, ਭਲਾ ਤਾਂ ਪੈਂਦੀਆਂ ਨਹੀਂ। ਭੱਠੇ ਵਾਲੇ ਮੋਟਰ ਤੇ ਚੱਲਦਾ ਜੀ ਕੱਖਾਂ ਦਾ ਕੰਮ, ਕਢਾਈ ਦਾ ਲੱਗਿਆ ਹੋਇਆ ਇੱਕ ਮੁਲਾਜ਼ਮ। ਆ ਦੇਖੋ, ਥੋੜੇ ਮੋਟੇ ਹੀ ਸੀਗੇ, ਉਹਦੇ ਕਰਕੇ ਇੱਕੋ ਆ ਉਰੇ। ਆ ਲਓ ਕਰੋ ਚੈੱਕ, ਕੱਢ ਕੱਢ ਬਾਹਰ ਸਿੱਟੀ ਜਾਂਦੇ ਨੇ ਇਦਾਂ ਬੰਨ੍ਹ ਕੇ। ਆਹ ਦੇ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮਿਲਾਂਗੇ ਕਿਸੇ ਹੋਰ ਵੀਡੀਓ ਦੇ ਵਿੱਚ, ਬਣੇ ਰਹੋ ਵੀਡੀਓ ਦੇ ਨਾਲ ਮਿੱਤਰੋ। ਲਓ ਮੌਸਮ ਦੇ ਕਰੋ ਦਰਸ਼ਨ, ਇਦਾਂ ਦਾ ਮੌਸਮ ਆ ਆਪਣੇ। ਅੱਜ ਤਰੀਕ ਹੈਗੀ ਆ 4 ਮਿੱਤਰੋ। ਬਾਕੀ ਝੋਨਾ ਤੁਸੀਂ ਕਰ ਲਓ ਚੈੱਕ ਕਿੱਦਾਂ ਦਾ। ਤਿੰਨ ਰੇਹ ਲੱਗ ਗਏ ਇਹਨੂੰ।